ਪੁਸ਼ਪਾਂ ਦੀ ਵਰਸ਼ਾ, ਸਾਰੇ ਜਣੇ ਮੈਂਬਰ ਆਪਣੀ ਆਪਣੀ ਜਗ੍ਹਾ ਤੇ ਖੜੇ ਹੋ ਜਾਣਗੇ। ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰਨਗੇ ਜੀ ਸਾਡੇ ਚੀਫ ਗੈਸਟ ਸਰਦਾਰ ਗੁਰਜੀਤ ਸਿੰਘ ਜੀ ਔਜਲਾ। ਜ਼ੋਰਦਾਰ ਤਾੜੀਆਂ ਨਾਲ ਸਵਾਗਤ ਜੀ, ਜ਼ੋਰਦਾਰ ਤਾੜੀਆਂ ਇੱਕ ਵਾਰ ਫੇਰ ਜੀ ਉਹਨਾਂ ਵਾਸਤੇ। ਜ਼ੋਰਦਾਰ ਤਾੜੀਆਂ ਜੀ, ਜ਼ੋਰਦਾਰ ਤਾੜੀਆਂ। ਹਰਜਿੰਦਰ ਬੰਗਾ ਜੀ ਜਿਹੜੇ ਹੈਲਪ ਕਰਨਗੇ, ਹੈਦਰਾਬਾਦ ਤੋਂ ਸਪੈਸ਼ਲ ਆਏ, ਦੇਖੋ ਕਿੰਨੀ ਕਿੰਨੀ ਦੂਰੋਂ ਆਏ ਹੋਏ ਨੇ। ਜ਼ੋਰਦਾਰ ਤਾੜੀਆਂ ਜੀ, ਜ਼ੋਰਦਾਰ ਤਾੜੀਆਂ।
ਆਜੋ ਵਰਿੰਦਰ ਜੀ, ਆਜੋ ਨਾਲ।
ਹਾਂਜੀ, ਹਾਂਜੀ। ਸਾਡੇ ਪਲੀਜ਼ ਜਿਹੜੇ ਸੀਨੀਅਰ ਮੈਂਬਰ ਆ, ਸਾਰੇ ਗਾਰਲੈਂਡ ਕਰੋ।
ਹੋਰ?
ਡਾਕਟਰ ਅਜੇ ਜੀ, ਡਾਕਟਰ ਭੁਪਿੰਦਰ ਜੀ, ਡਾਕਟਰ ਗੁਰਦੀਪ ਜੀ, ਪਲੀਜ਼ ਡਾਕਟਰ ਬਾਟਾ ਜੀ, ਤੁਸੀਂ ਆਓ। ਸੁਸਾਇਟੀ ਵੱਲੋਂ ਆਪਾਂ ਗਾਰਲੈਂਡ ਕਰੀਏ। ਡਾਕਟਰ ਸਾਹਿਬ, ਤੁਸੀਂ ਪਿੱਛੇ ਰਹਿ ਗਏ ਹੋ, ਕੀ ਗੱਲ, ਆਏ ਨਹੀਂ? ਅੱਗੇ ਆਓ ਮਹਾਰਾਜ, ਗਾਰਲੈਂਡ ਕਰੋ। ਮੈਂ ਚਾਹਾਂਗਾ ਡਾਕਟਰ ਅਮਰਪ੍ਰੀਤ ਸਿੰਘ ਜੀ ਕੰਮ ਕਰਨਗੇ ਸਰ ਗੁਰਜੀਤ ਸਿੰਘ ਔਜਲਾ ਜੀ ਦਾ। ਤੇ ਮੈਂ ਚਾਹਾਂਗਾ ਡਾਕਟਰ ਗੁਰਮੇਜ ਜੀ, ਡਾਕਟਰ ਅਮਰਪ੍ਰੀਤ ਸਿੰਘ ਜੀ ਨੂੰ ਵੀ ਗਾਰਲੈਂਡ ਕੀਤਾ ਜਾਵੇ ਪਲੀਜ਼ ਆਪ।
ਠੀਕ ਹੈ ਜੀ।
ਫੋਟੋ ਭੇਜ ਦੋਗੇ? ਅੱਗੇ ਕਰਕੇ ਭੇਜ ਦਿਓ।
ਧਿਆਨ ਇਸ ਕਰਕੇ ਲਿਆਉਣਾ ਚਾਹੁੰਦਾ ਕਿ ਤੁਸੀਂ ਬੁੱਧੀਜੀਵੀ ਲੋਕ ਜੇ, ਤੁਹਾਨੂੰ ਕੁਝ ਗੱਲਾਂ ਪਤਾ ਹੋਣੀਆਂ ਚਾਹੀਦੀਆਂ, ਬਹੁਤਾ ਸਮਾਂ ਇਹ ਗੱਲਾਂ ਧਿਆਨ ਚ ਨਹੀਂ। ਅੰਮ੍ਰਿਤਸਰ ਨੂੰ ਜੇ ਸਭ ਤੋਂ ਜ਼ਿਆਦਾ ਕੁਝ ਦੇ ਕੇ ਗਿਆ ਕੋਈ, ਉਹ ਡਾਕਟਰ ਮਨਮੋਹਨ ਸਿੰਘ ਨੇ, ਜਿਨ੍ਹਾਂ ਬਹੁਤ ਕੁਝ ਅੰਮ੍ਰਿਤਸਰ ਨੂੰ ਦਿੱਤਾ, ਪਰ ਸਾਡੇ ਲੋਕ ਉਹਨਾਂ ਨੂੰ ਸਾਂਭ ਨਹੀਂ ਸਕੇ। ਇੰਨੇ ਪ੍ਰੋਜੈਕਟ ਦਿੱਤੇ ਡਾਕਟਰ ਸਾਹਿਬ ਨੇ 2006 'ਚ, ਮੈਂ ਗਲਤ ਨਾ ਹੋਵਾਂ ਤੇ ਘੱਟੋ ਘੱਟ 20,000 ਕਰੋੜ ਦੇ ਪ੍ਰੋਜੈਕਟ ਡਾਕਟਰ ਸਾਹਿਬ ਦੇ ਕੇ ਗਏ ਸੀ, ਜਿਹੜੇ ਸਾਡੇ ਬੰਦਿਆਂ ਕੋਲ ਬਣੇ ਹੀ ਨਹੀਂ। ਸੈਂਟਰਲ ਯੂਨੀਵਰਸਿਟੀ ਅੰਮ੍ਰਿਤਸਰ ਨੂੰ ਮਿਲੀ, ਵਰਲਡ ਕਲਾਸ ਯੂਨੀਵਰਸਿਟੀ ਅੰਮ੍ਰਿਤਸਰ ਨੂੰ ਮਿਲੀ, ਏਮਜ਼ ਹਸਪੀਟਲ ਅੰਮ੍ਰਿਤਸਰ ਨੂੰ ਮਿਲਿਆ।
ਤੇ ਸਾਡੇ ਮੁਸ਼ਕਲ ਇਸ ਗੱਲ ਦੀ ਹੈ ਕਿ ਮਾਲਵੇ ਖਿੱਤੇ ਚੋਂ ਐਮਐਲਏ ਜ਼ਿਆਦੇ ਹੁੰਦੇ ਆ, ਮੁੱਖ ਮੰਤਰੀ ਉੱਥੋਂ ਬਣਦਾ ਹੈ, ਉਹ ਆਪਣੇ ਪ੍ਰੋਜੈਕਟ ਤੇ ਮੰਗਦੇ ਨਹੀਂ, ਪਰ ਜਿਹੜੇ ਅਨਾਉਂਸ ਹੋਏ ਪ੍ਰੋਜੈਕਟ ਨੇ ਉਹ ਇਹਨਾਂ ਨੂੰ ਚੁੱਕ ਕੇ ਉੱਥੇ ਮਾਲਵੇ ਲੈ ਜਾਂਦੇ। ਸੈਂਟਰਲ ਯੂਨੀਵਰਸਿਟੀ ਮਾਲਵੇ ਗਈ, ਕੋਈ ਬੰਦਾ ਨਹੀਂ ਬੋਲਿਆ, ਅਕਾਲੀ ਬੀਜੇਪੀ ਦੀ ਗਵਰਨਮੈਂਟ ਸੀ। ਏਮਜ਼ ਮਾਲਵੇ ਗਿਆ, ਕੋਈ ਬੰਦਾ ਨਹੀਂ ਬੋਲਿਆ। ਤੁਸੀਂ ਵੇਖੋ, ਅਸੀਂ ਕਹਿੰਦੇ ਉਹਨਾਂ ਦੀ ਵੀ ਤਰੱਕੀ ਕਰੋ, ਅਸੀਂ ਉਹਨਾਂ ਤੋਂ ਮਤਲਬ ਇਹ ਨਹੀਂ ਕਹਿੰਦੇ ਕਿ ਨਹੀਂ ਹੋਣਾ ਚਾਹੀਦਾ, ਪਰ ਜਿਹੜੀ ਚੀਜ਼ ਸਾਡੀ ਹੈ, ਦਰਿਆ ਤੋਂ ਬਾਹਰ ਹਸਪੀਟਲ ਹੀ ਨਹੀਂ ਅੱਛਾ ਹੈਗਾ ਕੋਈ ਸਰਕਾਰੀ। ਪਰ ਇਹ ਬੋਲੇ ਨਹੀਂ। ਜਿਹੜੇ ਸੋ ਕਾਲਡ ਲੀਡਰ ਅੱਜ ਇਲੈਕਸ਼ਨ ਲੜ ਰਹੇ, ਇਹਨਾਂ ਨੂੰ ਪੁੱਛੋ ਸਵਾਲ, ਤੁਸੀਂ ਬੋਲੇ ਕਿਉਂ ਨਹੀਂ ਇਹ ਚੀਜ਼ਾਂ ਨੂੰ? ਜਦੋਂ ਮੈਂ ਆਇਆ, ਐਕਸਪ੍ਰੈਸ ਵੇ ਜਿਹੜਾ ਬਣ ਰਿਹਾ, ਡਾਕਟਰ ਮਨਮੋਹਨ ਸਿੰਘ ਜੀ ਦਾ ਤਿਆਰ ਕੀਤਾ ਬਲੂਪ੍ਰਿੰਟ ਸੀ, ਜਿਹਨੂੰ ਅਕਾਲੀ ਬੀਜੇਪੀ ਗਵਰਨਮੈਂਟ ਜਦੋਂ 2014 ਦੇ ਵਿੱਚ ਇਹ ਲੈ ਕੇ ਆਏ ਹੋਂਦ 'ਚ, ਪਰ ਜਦੋਂ ਇਹ ਤਿਆਰ ਹੋਇਆ, ਅੰਮ੍ਰਿਤਸਰ ਨੂੰ ਇਹਨਾਂ ਨੇ ਬਾਹਰ ਕੱਢਤਾ। ਇਹ ਸੀ ਦਿੱਲੀ ਅੰਮ੍ਰਿਤਸਰ ਐਕਸਪ੍ਰੈਸਵੇ, ਬਾਅਦ 'ਚ ਕਟੜਾ ਜੁੜਿਆ, ਬਾਅਦ 'ਚ ਇਹਨਾਂ ਨੇ ਬਣਾਤਾ ਦਿੱਲੀ ਜਲੰਧਰ ਕਟੜਾ ਐਕਸਪ੍ਰੈਸਵੇ। ਜਦੋਂ ਮੈਨੂੰ ਪਤਾ ਲੱਗਾ, ਫਿਰ ਮੈਂ 3 ਮਹੀਨੇ ਲੜਾਈ ਲੜੀ ਇਹਦੀ। 3 ਮਹੀਨੇ ਲੜਾਈ ਤੋਂ ਬਾਅਦ ਇਹ ਫਿਰ ਵਾਪਸ ਅੰਮ੍ਰਿਤਸਰ ਆਇਆ। ਗਡਕਰੀ ਸਾਹਿਬ ਨੇ, ਕੈਪਟਨ ਅਮਰਿੰਦਰ ਸਿੰਘ ਸੀਐਮ ਸੀ ਉਦੋਂ, ਮੈਂ ਵੀ ਵਿੱਚ ਮੀਟਿੰਗ ਸੀ। ਫਿਰ ਉਹਨਾਂ ਨੇ ਅਨਾਉਂਸ ਕੀਤਾ ਕਿ ਅਸੀਂ ਦੁਬਾਰਾ ਤੁਹਾਨੂੰ ਦੇਣ ਜਾ ਰਹੇ। ਮਤਲਬ ਜਦੋਂ ਅਸੀਂ ਜਾਗਦੇ ਹਾਂ, ਸਾਡੇ ਪ੍ਰੋਜੈਕਟ ਖੁੱਸ। ਆਈਆਈਐਮ ਮੇਰੇ ਤੋਂ ਪਹਿਲਾਂ ਦਾ ਪ੍ਰੋਜੈਕਟ ਸੀ, ਡਾਕਟਰ ਮਨਮੋਹਨ ਸਿੰਘ ਦੇ ਸੀ। ਛੇ ਦਿੱਤੇ ਸਾਰੇ ਇੰਡੀਆ 'ਚ, ਪਰ ਪੰਜ ਬਣ ਗਏ, ਇਹ ਬਣਦਾ ਹੀ ਨਹੀਂ ਸੀ, ਕਿਉਂਕਿ ਇੱਥੇ ਨਿਗਾਹ ਉਹਨਾਂ ਦੀ ਸੀ ਕਿ ਇਹ ਮਾਲਵੇ 'ਚ ਕੇ ਖਿੱਤੇ 'ਚ ਪਰਲੇ 'ਚ ਰਹਿ ਜਾਣਗੇ। ਜਦੋਂ ਮੈਂ ਬਣਿਆ ਉਸ ਸਮੇਂ ਫਿਰ ਮੈਨੂੰ ਜਦੋਂ ਪਤਾ ਲੱਗਾ, ਫਿਰ ਮੈਂ ਪਾਰਲੀਮੈਂਟ 'ਚ ਗੱਲ ਰੱਖੀ, ਬਾਰ-ਬਾਰ ਮੰਤਰੀ ਨੂੰ ਮਿਲ ਕੇ ਅੱਜ ਆਈਆਈਐਮ ਵੀ ਬਣ ਕੇ ਤਿਆਰ ਹੈ। ਤੁਸੀਂ ਦੇਖੋ, ਸੌਫਟਵੇਅਰ ਟੈਕਨੋਲੋਜੀ ਪਾਰਕ, ਇਹ ਵੀ ਡਾਕਟਰ ਸਾਹਿਬ ਦੇ ਕੇ ਗਏ ਮਨਮੋਹਨ ਸਿੰਘ। ਇੱਥੇ ਵੀ ਜ਼ੋਰ ਲੱਗ ਗਿਆ ਕਿ ਲੈ ਜਾਓ, ਮੋਹਾਲੀ ਲੈ ਜਾਓ, IT hub ਬਣਨਾ ਅੰਮ੍ਰਿਤਸਰ। ਪਰ ਮੈਂ ਉਹਨੂੰ ਵੀ ਨਹੀਂ ਜਾਣ ਦਿੱਤਾ, ਅੱਜ ਉਹ ਵੀ ਬਣ ਕੇ ਉੱਥੇ ਵੇਖੋ ਤਿਆਰ ਹੋ ਗਿਆ। ਲੀਡਰ ਦਾ ਕੀ ਫਰਜ਼ ਹੈ? ਇਹ ਕੰਮ ਤੁਸੀਂ ਨਹੀਂ ਕਰਦੇ, ਮੇਰਾ ਫਰਜ਼ ਹੈ ਜੋ ਮੈਂ ਕਹਾਂ ਤੁਹਾਡੇ ਆਉਣ ਵਾਲੇ ਫਿਊਚਰ, ਤੁਹਾਡੇ ਬੱਚਿਆਂ ਲਈ ਸਹੀ ਹੋਵੇ। ਜੋ ਕੰਮ ਕੀਤੇ ਨੇ, ਇਹਨੂੰ 50 ਸਾਲ, 100 ਸਾਲ ਅੱਗੇ ਰੱਖ ਕੇ ਧਿਆਨ ਚ ਕੀਤੇ ਨੇ। ਔਰ ਹਰ ਤਰ੍ਹਾਂ ਦੀ ਲੜਾਈ ਲੜੀ। ਜਦੋਂ ਤੁਸੀਂ ਚੁਣ ਦਿੰਦੇ ਜੇ, ਮੇਰਾ ਕੰਮ ਹੈ ਪਾਰਲੀਮੈਂਟ 'ਚ ਜਾ ਕੇ ਤੁਹਾਡੀ ਗੱਲ ਕਰਨੀ। ਮੈਂਬਰ ਆਫ ਪਾਰਲੀਮੈਂਟ ਕਿਉਂ ਆਉਂਦੇ? ਕਾਨੂੰਨ ਬਣਾਉਣੇ ਆ, ਕਾਨੂੰਨ ਬਣਾਵਾਂਗੇ, ਕੋਈ ਡਿਵੈਲਪਮੈਂਟ ਦੀ ਗੱਲ ਕਰਨੀ, ਉਹ ਕਰਾਂਗੇ। ਕਰੀਬ 70 ਵਾਰ ਮੈਂ ਪਾਰਲੀਮੈਂਟ 'ਚ ਤੁਹਾਡੀ ਗੱਲ ਰੱਖ ਚੁੱਕਾ ਜਦੋਂ ਦਾ ਮੈਂ ਬਣਿਆ। ਕੁਐਸਚਨ ਪੁੱਟ ਕੀਤੇ ਆ, ਡਿਬੇਟ 'ਚ ਹਿੱਸੇ ਲਏ ਨੇ। ਕੀ ਮੁੱਦੇ ਸਿਰਫ ਉੱਥੇ ਅਸੀਂ ਮੁੱਦੇ ਉਠਾਏ ਅੰਮ੍ਰਿਤਸਰ ਨਾਲ ਰਿਲੇਟਡ ਔਰ ਪੰਜਾਬ ਨਾਲ ਰਿਲੇਟਡ। ਇਹ ਬੰਦੇ ਜਿਹੜੇ ਸੋ ਕਾਲਡ ਅੱਜ ਲੀਡਰ ਅਲੱਗ-ਅਲੱਗ ਪਾਰਟੀਆਂ ਤੋਂ ਆ ਰਹੇ, ਅਕਾਲੀ ਤੋਂ, ਬੀਜੇਪੀ ਤੋਂ, ਆਪ ਤੋਂ, ਇਹਨਾਂ ਨੂੰ ਪੁੱਛੋ, ਤੁਸੀਂ ਵਿਧਾਨਕਾਰ ਬਣਨ ਤੋਂ ਬਾਅਦ ਕੋਈ ਦੋ ਚਾਰ ਚੀਜ਼ਾਂ ਲੋਕਾਂ ਨੂੰ ਦਿਖਾ ਦਿਓ ਜਿਹੜੀਆਂ ਉੱਥੇ ਬੋਲੀਆਂ ਹੋਣ। ਜਿੱਥੇ ਤੁਹਾਨੂੰ ਚੁਣ ਕੇ ਭੇਜਿਆ, ਲੱਖਾਂ ਕਰੋੜਾਂ ਰੁਪਏ ਲੱਗਦੇ ਨੇ। ਅੱਜ ਏਡੀ ਵੱਡੀ ਇਲੈਕਸ਼ਨ ਹੋ ਰਹੀ ਹੈ, ਕਿੰਨਾ ਖਰਚਾ ਹੋਇਆ ਸਰਕਾਰ ਦਾ, ਟੈਕਸ ਪੇਅਰ ਦਾ। ਉਸ ਤੋਂ ਬਾਅਦ ਇਹ ਬੋਲਣ ਹੀ ਨਾ ਜਾ ਕੇ।
ਕਦੀ ਬੋਲਿਆ ਕੋਈ, ਸੁਣਿਆ ਕੋਈ? ਤੁਸੀਂ ਮੈਨੂੰ ਦੱਸ ਦਿਓ। ਮੈਂ ਤੁਹਾਨੂੰ ਚੈਲੰਜ ਕਰਦਾ ਹਮੇਸ਼ਾ ਵੀ ਤੁਸੀਂ ਦੋ ਚਾਰ ਵੀਡੀਓ ਪਾ ਕੇ ਦੱਸ ਤੇ ਦਿਓ, ਇੱਕ ਹੀ ਪਾ ਦਿਓ ਚਲੋ, ਵੀ ਤੁਸੀਂ ਸਖਣੇ ਮੂੰਹ ਬੈਠੇ ਰਹੇ ਉੱਥੇ। ਜਿੰਨਾ ਚਿਰ ਅਸੀਂ ਡਿਸਕਸ਼ਨ ਨਹੀਂ ਕਰਾਂਗੇ, ਡਿਵੈਲਪਮੈਂਟ ਕਿੱਦਾਂ ਹੋਊ? ਹਾਊਸ ਬਣੇ ਨੇ, ਪੰਚਾਇਤ ਛੋਟਾ ਹਾਊਸ ਹੈ, ਪਿੰਡ ਦੀ ਡਿਸਕਸ਼ਨ ਪੰਚਾਇਤ 'ਚ ਹੁੰਦੀ ਹੈ। ਆਹ ਗਲੀ ਬਣਾਉਣੀ ਆ, ਨਾਲੀ ਬਣਾਉਣੀ ਆ, ਆਹ ਮੁੱਦਾ ਆ ਗਰੀਬ ਦਾ, ਅਮੀਰ ਦਾ, ਸਾਰੇ ਉੱਥੇ ਸੀ। ਫਿਰ ਬਲਾਕ ਸੰਮਤੀ ਹੈ, ਬਲਾਕ ਸੰਮਤੀ ਦਾ ਡਿਸਕਸ਼ਨ ਹੁੰਦਾ, ਚਾਰ ਚਾਰ ਪੰਜ ਪੰਜ ਪਿੰਡਾਂ ਦਾ ਵੀ ਕੀ ਮੁੱਦਾ। ਫਿਰ ਜ਼ਿਲ੍ਹਾ ਪ੍ਰੀਸ਼ਦ ਹੈ, ਫਿਰ ਜ਼ਿਲ੍ਹੇ 'ਚ ਡਿਸਕਸ਼ਨ ਹੁੰਦੀ ਹੈ। ਫਿਰ ਐਮਐਲਏ ਆਉਂਦਾ ਹੈ, ਐਮਐਲਏ ਨੇ ਡਿਸਕਸ਼ਨ, ਜਿਹੜੇ ਫੰਡ ਚਾਹੀਦੇ ਆ, ਕੋਈ ਡਿਵੈਲਪਮੈਂਟ ਕਰਨੀ ਆਪਣੇ ਏਰੀਏ ਦੀ, ਫਿਰ ਉਹ ਵਿਧਾਨ ਸਭਾ 'ਚ ਜਾ ਕੇ ਕਰਦਾ। ਪਰ ਦੇਖ ਲਓ, ਇਹਨਾਂ ਨੂੰ ਪੁੱਛੋ, ਕਦੀ ਕੋਈ ਗੱਲ ਜਾ ਕੇ ਰੱਖੀ ਜਾਂ ਰੱਖੀ ਨਹੀਂ? ਤਾਂ ਹੀ ਤਾਂ ਕਹਿੰਦੇ ਅੰਮ੍ਰਿਤਸਰ ਪਿੱਛੇ ਗਿਆ, ਪਿੱਛੇ ਗਿਆ। ਪਿੱਛੇ ਕਿਉਂ ਗਿਆ? ਇਹਦਾ ਜਵਾਬ ਨਹੀਂ ਇਹਨਾਂ ਕੋਲ ਮੰਗਦੇ, ਕਿਉਂ ਗਿਆ। ਜਿਹੜੇ ਉਹ ਦੋ ਚਾਰ ਚੀਜ਼ਾਂ 10 ਉੱਤੋਂ ਆਉਣੀਆਂ ਨੇ, ਹੌਲੀ ਹੌਲੀ ਹੋਈ ਜਾਣੀਆਂ ਨੇ। ਜਦੋਂ ਡਾਕਟਰ ਸਾਹਿਬ ਨੇ ਤਾਂ ਹੌਲੀ ਹੌਲੀ ਬਣ ਗਿਆ ਤੇ ਕਈ ਜਣਾ ਬਣਾ ਦਿੱਤਾ। ਵੱਖਰਾ ਕੀ ਕੀਤਾ ਆਪਾਂ ਉਸ ਤੋਂ? ਉਹ ਤੇ ਚੀਜ਼ਾਂ ਹੈਗੀਆਂ ਪਤਾ। ਅੱਜ ਜਿੰਨਾ ਮੇਰਾ ਵਿਜ਼ਨਰੀ ਡਾਕੂਮੈਂਟ ਹੈ, ਪੜ੍ਹਿਓ, ਇਸ ਤੋਂ ਬਾਅਦ ਸਰਚ ਕਰਿਓ ਗੂਗਲ ਤੇ ਜਾ ਕੇ, ਇਹਨਾਂ ਦਾ ਵੀ ਸਰਚ ਕਰਿਓ ਸਾਰਿਆਂ ਦਾ, ਫਿਰ ਤੁਹਾਨੂੰ ਪਤਾ ਲੱਗੂਗਾ ਕਿ ਕਿਹੜੇ ਕੰਮ ਲਈ ਬੰਦਾ ਆਪਾਂ ਚੁਣਦੇ ਆ, ਉਹਦੇ ਕੰਮ ਕੀ ਨੇ। ਮੈਂ ਕੋਈ ਫਾਲਤੂ ਚੀਜ਼ ਨਹੀਂ ਲਿਖੀ ਜਿਹੜੀ 3 ਸਾਲਾਂ ਬਾਅਦ ਮੈਨੂੰ ਇਹ ਲੱਗੇ ਵੀ ਐਵੇਂ ਵਰਾਈ ਦਾ ਪਹਾੜ ਵੱਡਾ ਵਿਖਾ ਦਿਓ, ਅੱਜ ਵੋਟਾਂ ਲੈ ਲਓ, ਕੱਲ੍ਹ ਨੂੰ ਨਹੀਂ। ਮੈਂ ਫਿਰ 3 ਸਾਲਾਂ ਬਾਅਦ ਵਿਧਾਨ ਸਭਾ ਦੇ ਵੋਟਾਂ ਵਾਸਤੇ, ਲੋਕਾਂ ਵਾਸਤੇ ਮੰਗਣੀਆਂ ਨੇ, ਬਾਰ-ਬਾਰ ਮੱਥੇ ਲੱਗਣੇ, ਪਰ ਉਹ ਗੱਲ ਕਰਾਂਗੇ ਜਿਹੜੀ ਕਿਤੇ ਝੂਠ ਨਾ ਹੋਵੇ, ਜਿਹੜੀ ਕਿਤੇ ਮੁਸ਼ਕਲਾਤ ਨਾ ਹੋਵੇ। ਹੁਣ ਮੇਰਾ ਸੋਚ ਹੈ।
ਲੱਗਦਾ ਨਹੀਂ ਕਿ ਅੱਛੇ ਆਦਮੀ ਦੀ ਚੋਣ ਕੀਤੀ ਅੱਜ ਇਹਨਾਂ ਨੇ?
ਅੰਮ੍ਰਿਤਸਰ ਮੈਡੀਕਲ ਐਸੋਸੀਏਸ਼ਨ ਵੱਲੋਂ ਜਿਹੜਾ ਇੱਥੇ ਮਾਨ ਸਨਮਾਨ ਕੀਤਾ ਗਿਆ ਬੁਲਾ ਕੇ, ਉਹਨਾਂ ਨੇ ਮਨ ਦੇ ਕਈ ਸਵਾਲ ਸੀ ਜਿਹੜੇ ਪੁੱਛੇ, ਕਿਉਂਕਿ ਉਹ ਚਾਹੁੰਦੇ ਆ ਕਿ ਮੈਂਬਰ ਪਾਰਲੀਮੈਂਟ ਜਿਹੜਾ ਬਣੇ, ਉਹ ਲੋਕ ਮੁੱਦੇ ਕਿੱਦਾਂ ਹੱਲ ਕਰ ਸਕਦਾ, ਕਿਵੇਂ ਹੋ ਸਕਦੇ ਆ। ਉਹਦੀ ਗੱਲਬਾਤ ਹੋਈ ਔਰ ਉਹਨਾਂ ਨੇ ਕਰੋਨਾ ਕਾਲ ਦੇ ਵਿੱਚ ਜਿਹੜੀ ਅਸੀਂ ਅਹਿਮ ਭੂਮਿਕਾ ਨਿਭਾਈ ਹੈ, ਉਹਦੇ ਵਾਸਤੇ ਵੀ ਉਹਨਾਂ ਨੇ ਇਸ ਗੱਲ ਦਾ ਐਪਰੀਸ਼ੀਏਟ ਕੀਤਾ ਕਿ ਜਦੋਂ ਲੋੜ ਸੀ, ਤੁਸੀਂ ਲੋਕਾਂ ਨੇ ਜਾਨ ਦੀ ਪਰਵਾਹ ਨਾ ਕਰਦੇ ਹੋਏ, ਇੱਥੋਂ ਤੱਕ ਕਿ ਮੈਂ ਜਿਹੜੀਆਂ ਕਰੋਨਾ ਵਾਰਡ ਸੀ, ਮੈਂ ਉਹ ਵੀ ਵਿਜ਼ਿਟ ਕੀਤੀਆਂ ਸੀ, ਤਾਂ ਕਿ ਲੋਕਾਂ ਦੇ ਹੌਸਲੇ ਹੋਣ, ਕਿਉਂਕਿ ਜਦੋਂ ਮੁਸੀਬਤ ਪੈਂਦੀ ਹੈ ਨਾ, ਉਦੋਂ ਜੇ ਕੋਈ ਚੁਣਿਆ ਹੋਇਆ ਨੇਤਾ ਉਹਨਾਂ ਦੇ ਲਾਗੇ ਖਲੋ ਜੇ ਨਾ, ਤੇ ਲੋਕਾਂ ਨੂੰ ਹੌਸਲਾ ਹੋ ਜਾਂਦਾ। ਜਿਵੇਂ ਯੂਕਰੇਨ ਬੱਚੇ ਫਸੇ ਸੀ ਤੇ ਜਾ ਕੇ ਬੱਚਿਆਂ ਨੂੰ ਹੈਲਪ ਕੀਤੀ, ਲੈ ਆਏ, ਭਾਵੇਂ ਨਿਊਕਲੀਅਰ ਵਾਰ ਲੱਗਣ ਵਾਲੀ ਸੀ, ਪਰ ਫਿਰ ਵੀ ਅਸੀਂ ਕੋਸ਼ਿਸ਼ ਕੀਤੀ। ਇਸੇ ਤਰ੍ਹਾਂ ਹੀ ਹੋਰ ਕਈ ਜਗ੍ਹਾ ਤੇ ਜਿੱਥੇ ਮੁਸ਼ਕਲਾਤ ਆਈ, ਬਾਲਾਕੋਟ ਅਟੈਕ 'ਚ ਜਦੋਂ ਪਾਕਿਸਤਾਨ ਨਾਲ ਯੁੱਧ ਦਾ ਮਾਹੌਲ ਸੀ, ਮੈਂ ਚੱਕ ਔਲ ਪਿੰਡ ਹੈ, ਰਾਤ ਜਾ ਕੇ ਉੱਥੇ ਰਿਹਾ, ਡਿਫੈਂਸ, ਦੋਵਾਂ ਡਿਫੈਂਸਾਂ ਦੇ ਸੈਂਟਰ 'ਚ। ਹੜ੍ਹ ਆਏ, ਹੜ੍ਹ ਆਉਣ ਦੀ ਸਥਿਤੀ ਹੋਈ ਅਜਨਾਲੇ 'ਚ, ਮੈਂ ਧੁੱਸੀ ਤੇ ਜਾ ਕੇ ਮੰਜਾ ਡਾਹ ਲਿਆ। ਗੱਲ ਕੀ ਹੁੰਦੀ ਆ, ਜਦੋਂ ਪੋਲੀਟੀਕਲ ਬੰਦਾ ਖੜਦਾ, ਲੋਕਾਂ ਨੂੰ ਹੌਸਲਾ ਹੋ ਜਾਂਦਾ, ਉਹ ਮੇਰੇ ਆਏ ਹੜ੍ਹ ਨਹੀਂ ਪਰੇ ਹੋ ਜਾਣੇ ਜਾਂ ਗੋਲੀ ਨਾਲ ਨਹੀਂ ਰੁਕ ਜਾਣਾ। ਪਰ ਉੱਥੇ ਲੋਕਾਂ ਨੂੰ ਹੌਸਲਾ ਚਾਹੀਦਾ ਹੁੰਦਾ, ਹੌਸਲਾ ਮਿਲ ਗਿਆ ਤੇ ਇਹੀ ਸਾਡਾ ਕੰਮ ਹੈ।
ਹਾਊਸ ਦੇ ਵਿੱਚ ਵੀ ਤੁਸੀਂ ਅੱਗੇ ਆ ਕੇ ਕੋਈ ਅੱਗੇ ਨਹੀਂ ਆਇਆ, ਤੁਸੀਂ ਅੱਗੇ ਆ ਕੇ ਆਪਣਾ ਹੱਕ ਅਦਾ ਕੀਤਾ, ਜਿਹੜਾ ਅੱਜ ਵੀ ਲੋਕ ਸਭਾ ਚੁਣਾਵ ਦਾ ਤੀਸਰੀ ਵਾਰ ਲੋਕ ਤੁਹਾਨੂੰ ਚੁਣਨਗੇ। ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਦੇਖੋ, ਉਹ ਇਸ ਮਿੱਟੀ ਦਾ, ਇੱਥੋਂ ਦੇ ਜੀਨਸ ਦਾ ਮੇਰੇ ਤੇ ਅਸਰ ਹੈ, ਕਿਉਂਕਿ ਅਸੀਂ ਹਮੇਸ਼ਾ ਜ਼ੁਲਮ ਜਿੱਥੇ ਹੋਵੇ ਉੱਥੇ ਖੜ੍ਹਦੇ ਹਾਂ, ਦੇਸ਼ ਨਾਲ ਖੜ੍ਹਦੇ ਹਾਂ, ਆਪਣੇ ਤਿਰੰਗੇ ਨਾਲ ਖੜ੍ਹਦੇ ਹਾਂ, ਚਾਹੇ ਬਾਰਡਰ ਹੋਣ, ਚਾਹੇ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਕੁਰਬਾਨੀਆਂ ਦਾ ਇਤਿਹਾਸ ਕੱਢ ਕੇ ਵੇਖ ਲਓ। ਉੱਦਣ ਵੀ ਉਹੀ ਕੁਝ ਹੋਇਆ ਜੋ ਅਸੀਂ ਪਿੱਛੋਂ ਕਰਦੇ ਹੁੰਦੇ ਹਾਂ। ਉੱਦਣ ਵੀ ਜੋ ਘੁਸਪੈਠੀਏ ਆਏ ਤੇ ਮੈਂ ਹੀ ਸੱਜਣੇ ਧਿਆਨ ਦਿੱਤਾ ਔਰ ਉਹਨਾਂ ਨੂੰ ਫੜਿਆ ਔਰ ਫੜ ਕੇ ਉਹਨਾਂ ਕੋਲ ਜੋ ਵੀ ਬੰਬ ਲੱਗਦਾ ਸੀ ਉਹ ਚੁੱਕ ਕੇ ਬਾਹਰ ਸੁੱਟਿਆ ਉਹਨਾਂ ਦੇ ਹੱਥੋਂ ਖੋਹ ਕੇ। ਚਲੋ ਪਰਮਾਤਮਾ ਨਹੀਂ ਸੀ ਕੋਈ ਉਹੋ ਜਿਹੀ ਚੀਜ਼, ਠੀਕ ਹੈ, ਪਰ ਉਹ ਜਿਹੜੀ ਚੀਜ਼ ਸੀ ਉਹ ਮੇਰੇ 'ਚ ਪੁਰਖਿਆਂ ਦਾ ਸੀ ਸਿਸਟਮ। ਮੇਰੇ ਫਾਦਰ ਸਾਹਿਬ ਵੀ ਜੋ ਮਿਲਟਰੀ 'ਚ ਕੀਤੀ ਹੈ, ਬਹੁਤ ਗੱਲਾਂ ਉਹ ਵੀ ਸੁਣਾਉਂਦੇ ਹੁੰਦੇ ਨੇ, ਉਹਨਾਂ ਦੀਆਂ ਵੀ ਗੱਲਾਂ ਤੋਂ ਅਸਰ ਰਿਹਾ। ਤਾਇਆ ਜੀ ਸੀ ਮਿਲਟਰੀ 'ਚ, ਉਹਨਾਂ ਦੀਆਂ ਵੀ ਗੱਲਾਂ ਸੁਣਦੇ ਹੁੰਦੇ ਹਾਂ, ਪਰ ਉੱਧਰ ਕੋਈ ਡਰ ਨਹੀਂ ਆਇਆ। ਮੈਂ ਜਿਹੜੀ ਚੀਜ਼ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਕਿ ਇੱਕ ਹੁੰਦਾ ਨਾ ਕਿ ਕੋਈ ਇਹੋ ਜਿਹੀ ਮਨ 'ਚ ਕੋਈ ਹੋਇਆ ਹੀ ਨਹੀਂ, ਔਰ ਐਂ ਹੀ ਉਹਨੂੰ ਫੜ ਲਿਆ ਜਿਵੇਂ ਆਮ ਬੰਦਾ ਕੋਈ ਤੁਰਿਆ ਜਾਂਦਾ, ਭੱਜ ਕੇ ਜਾ ਕੇ ਫੜਿਆ ਔਰ ਫੜ ਕੇ ਬਾਹਰ ਸੁੱਟਿਆ। ਸੋ ਮੈਂ ਉਹਦੀ ਜਿਹੜੀ ਜੋ ਵੀ ਉਹਦਾ ਸਿਹਰਾ ਹੈ ਉਹ ਸ਼ਹਿਰ ਦਾ, ਇੱਥੋਂ ਦੇ ਪੰਜਾਬ ਦਾ ਆ, ਪੰਜਾਬ ਦੀ ਧਰਤੀ ਦਾ ਹੈ ਔਰ ਸਾਡੇ ਪੁਰਖਿਆਂ ਦਾ ਹੈ।
ਵਰਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ? ਔਜਲਾ ਜੀ ਆਏ ਆ ਔਰ ਤੁਸੀਂ ਐਡੇ ਬੁੱਧੀਜੀਵ, ਅੰਮ੍ਰਿਤਸਰ ਮੈਡੀਕਲ ਸੁਸਾਇਟੀ ਦੇ ਇੰਨੇ ਡਾਕਟਰ, ਐਡੀ ਟੀਮ, ਅੱਜ ਮਾਨ ਸਨਮਾਨ ਦਿੱਤਾ ਹੈ ਔਜਲਾ ਜੀ ਨੂੰ।
ਦੇਖੋ, ਮੈਂ ਪਹਿਲੀ ਗੱਲ ਤਾਂ ਅੰਮ੍ਰਿਤਸਰ ਸਿਟੀ ਮੈਡੀਕਲ ਸੁਸਾਇਟੀ ਵੱਲੋਂ ਆਯੁਰਵੈਦਿਕ ਹਸਪਤਾਲ ਤੇ ਔਜਲਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਆ। ਪਿਛਲੇ ਇਹਨਾਂ ਦੇ ਇਲੈਕਸ਼ਨ ਵਿੱਚ ਇਹਨਾਂ ਨਾਲ ਭਾਵੇਂ ਸਾਡਾ ਮੇਲ ਜੋਲ ਨਹੀਂ ਹੋਇਆ ਸੀ, ਇਹਨਾਂ ਦੇ ਘਰ ਸਵੇਰੇ ਹੀ ਸਾਡੇ ਮੈਂਬਰਾਂ ਦੀ ਡਿਊਟੀ ਲੱਗੀ ਸੀ, 10-10 ਮੈਂਬਰਾਂ ਦੀ ਟੀਮ ਜਾਂਦੀ ਸੀ। ਅਲੱਗ-ਅਲੱਗ ਇਲਾਕਿਆਂ ਵਿੱਚ ਜਾ ਕੇ ਸਾਡੇ ਮੈਂਬਰਾਂ ਨੇ ਬੜੀ ਸੇਵਾ ਕੀਤੀ। ਮੈਂ ਆਪਣੇ ਇਹਨਾਂ ਦੇ ਨਾਲ ਨਾਲ ਆਪਣੇ ਜਿਹੜੇ ਮੈਂਬਰ ਆ ਉਹਨਾਂ ਦਾ ਵੀ ਬੜਾ ਧੰਨਵਾਦ ਕਰਨਾ ਜਿਨ੍ਹਾਂ ਨੇ ਬਹੁਤ ਸਾਥ ਦਿੱਤਾ। ਅਸੀਂ ਐਤਕੀ ਵੀ ਛੋਟੀ ਦਵਾਉਂਦੇ ਹਾਂ ਵੀ ਅਸੀਂ ਤਨ ਮਨ ਧਨ ਨਾਲ ਇਹਨਾਂ ਦਾ ਸਾਥ ਦੇਵਾਂਗੇ, ਜਿੱਥੇ ਡਿਊਟੀ ਲਾਉਣਗੇ ਆਪਾਂ ਉੱਥੇ ਹਾਜ਼ਰ।